ਅੱਜ ਮੈਂ ਜੋ ਕਹਾਣੀ ਤੁਹਾਡੇ ਲਈ ਲੈ ਕੇ ਆਈ ਹਾਂ, ਹੋ ਸਕਦਾ ਹੈ ਇਹ ਕਹਾਣੀ ਤੁਹਾਡੇ ਆਸ-ਪਾਸ ਜਾਂ ਫਿਰ ਤੁਹਾਡੇ ਘਰ ਦੀ ਹੋਵੇ। ਕਹਾਣੀ ਨੂੰ ਅੰਤ ਤੱਕ ਜ਼ਰੂਰ ਦੇਖਣਾ ਤੇ ਆਪਣੀ ਰਾਏ ਕਮੈਂਟਾਂ ਵਿੱਚ ਦੇਣਾ ਕਿ ਜੋ ਇਸ ਕਹਾਣੀ ਵਿੱਚ ਵਾਪਰਿਆ, ਕਿ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਉਹ ਸਹੀ ਸੀ ਜਾਂ ਫਿਰ ਗਲਤ। ਆਓ ਸੁਣਦੇ ਹਾਂ ਅੱਜ ਦੀ ਕਹਾਣੀ। ਮਾਡਰਨ ਜ਼ਮਾਨਾ। ਮਸ਼ੀਨ ਵਿੱਚ ਸੁੱਕੇ ਹੋਏ ਕੱਪੜੇ ਕੱਢ ਕੇ ਤਾਰ ਤੇ ਸੁੱਕਣੇ ਪਾਉਣ ਜਾ ਰਹੀ ਕਰਤਾਰੋ ਤੁਰੀ ਜਾਂਦੀ ਚੱਕਰ ਜਿਹਾ ਖਾ ਕੇ ਹੇਠਾਂ ਡਿੱਗ ਪਈ। ਕੁਰਸੀ ਤੇ ਬੈਠਾ ਅਖ਼ਬਾਰ ਪੜ੍ਹਦਾ ਸਰਦਾਰਾ ਸਿੰਘ ਭੱਜ ਕੇ ਆਇਆ। ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਗੱਲ ਨਾ ਬਣੀ, ਤਾਂ ਉੱਚੀ ਦੇਣੀ ਆਵਾਜ਼ ਮਾਰੀ, "ਮਨਜੀਤੇ ਓਏ, ਭੱਜ ਕੇ ਆ, ਤੇਰੀ ਮੰਮੀ ਨੂੰ ਕੁਝ ਹੋ ਗਿਆ ਏ।" ਮਨਜੀਤ ਨੇ ਆ ਕੇ ਨਾਲੋਂ ਬਾਂਹ ਫੜ ਕੇ ਮਾਂ ਨੂੰ ਮੰਜੇ ਉੱਤੇ ਲੰਮੇ ਪਾ ਦਿੱਤਾ। ਛੇਤੀ-ਛੇਤੀ ਗੱਡੀ ਸਟਾਰਟ ਕੀਤੀ ਤੇ ਮਾਂ ਨੂੰ ਗੱਡੀ ਵਿੱਚ ਪਾ ਕੇ ਸ਼ਹਿਰ ਹਸਪਤਾਲ ਲਈ ਲੈ ਤੁਰੇ। ਹਲੇ ਗੱਡੀ ਪਿੰਡ ਦੇ ਬੱਸ ਅੱਡੇ ਕੋਲ ਹੀ ਪਹੁੰਚੀ ਸੀ ਕਿ ਕਰਤਾਰੋ ਨੇ ਲੰਬਾ ਜਿਹਾ ਸਾਹ ਲਿਆ ਤੇ ਫਿਰ ਕੁਝ ਨਾ ਬੋਲੀ। ਹਸਪਤਾਲ ਪਹੁੰਚ ਕੇ ਡਾਕਟਰਾਂ ਨੇ ਚੈੱਕਅਪ ਕੀਤਾ ਤੇ ਕਹਿਣ ਲੱਗੇ ਕਿ ਇਹਨਾਂ ਨੂੰ ਤਾਂ 15 ਮਿੰਟ ਪਹਿਲਾਂ ਹੀ ਦੂਜਾ ਹਾਰਟ ਅਟੈਕ ਹੋ ਗਿਆ ਏ, ਇਹਨਾਂ ਦੀ ਮੌਤ ਹੋ ਗਈ ਏ, ਵਾਪਸ ਘਰ ਲੈ ਜਾਓ ਤੇ ਆਪਣੀਆਂ ਰਸਮਾਂ ਪੂਰੀਆਂ ਕਰੋ। 47 ਕੁ ਸਾਲ ਦੀ ਉਮਰ ਵਿੱਚ ਹੀ ਕਰਤਾਰੋ ਚਲੀ ਗਈ। ਦਾਹ ਸੰਸਕਾਰ ਹੋਣ ਮਗਰੋਂ 8 ਦਿਨ ਬਾਅਦ ਭੋਗ ਵੀ ਪੈ ਗਿਆ। ਰਿਸ਼ਤੇਦਾਰ, ਸਾਕ ਸੰਬੰਧੀ ਸਾਰੇ ਆਈ ਜਾਂਦੇ ਤੇ ਜਾਈ ਜਾਂਦੇ। ਡੇਢ ਕੁ ਮਹੀਨੇ ਬਾਅਦ ਮਨਜੀਤ ਦੇ ਵਿਆਹ ਦੀ ਗੱਲ ਚੱਲ ਪਈ। ਘਰ ਵਿੱਚ ਰੋਟੀ ਦਾ ਬਹੁਤ ਔਖਾ ਹੋ ਗਿਆ ਸੀ। ਰਿਸ਼ਤੇਦਾਰਾਂ ਨੇ ਵੀ ਥੋੜ੍ਹੀ ਦੂਰ ਦੀ ਰਿਸ਼ਤੇਦਾਰੀ ਵਿੱਚ ਮਨਜੀਤ ਦਾ ਰਿਸ਼ਤਾ ਕਰਵਾ ਦਿੱਤਾ। ਦੂਜੇ ਪਾਸੇ ਪਾਲੀ, ਉਹ ਕੁੜੀ ਵੀ ਅਜੇ ਬੀਏ ਦੀ ਪੜ੍ਹਾਈ ਪੂਰੀ ਕਰਕੇ ਹੀ ਹਟੀ ਸੀ, ਪਰ ਘਰ ਦਾ ਸਾਰਾ ਹੀ ਕੰਮਕਾਰ ਜਾਣਦੀ ਸੀ। ਮਨਜੀਤ ਤੇ ਪਾਲੀ ਦਾ ਵਿਆਹ ਹੋ ਗਿਆ। ਪਿਤਾ ਸਰਦਾਰਾ ਸਿੰਘ ਦੀ ਵੀ ਅੱਡੀ ਖੁਸ਼ੀ ਦੇ ਨਾਲ ਜ਼ਮੀਨ ਤੇ ਨਹੀਂ ਲੱਗ ਰਹੀ ਸੀ। ਉਹ ਵੀ ਸੋਚਣ ਲੱਗਾ, ਚਲੋ ਘਰ ਵਿੱਚ ਰੋਟੀ ਪਾਣੀ ਤਾਂ ਹੁਣ ਟਾਈਮ ਨਾਲ ਬਣਿਆ ਹੀ ਕਰੂ। ਮਨਜੀਤ ਤੇ ਪਾਲੀ ਦਾ ਨਵਾਂ ਵਿਆਹ ਹੋਣ ਕਰਕੇ ਰਿਸ਼ਤੇਦਾਰੀਆਂ ਵਿੱਚ ਆਉਣਾ ਜਾਣਾ ਰਹਿੰਦਾ ਸੀ। ਜੋ ਸਰਦਾਰਾ ਸਿੰਘ ਨੇ ਸੋਚਿਆ ਸੀ ਕਿ ਰੋਟੀ ਟਾਈਮ ਦੇ ਨਾਲ ਬਣ ਜਿਆ ਕਰੂ, ਘਰ ਵਿੱਚ ਰੋਟੀ ਪਾਣੀ ਵਾਲੀ ਗੱਲ ਉਹ ਬਿਲਕੁਲ ਨਾ ਰਹੀ, ਜਿਹੜੀ ਕਰਤਾਰੋ ਦੇ ਜਿਉਂਦੇ ਜੀ। ਮਨਜੀਤ ਤੇ ਪਾਲੀ ਕਦੇ ਵੀ ਸਵੇਰੇ ਵੇਲੇ ਸਿਰ ਨਾ ਉੱਠਦੇ। ਚਾਹ ਵੀ ਸਰਦਾਰਾ ਸਿੰਘ ਆਪ ਹੀ ਬਣਾ ਕੇ ਪੀ ਲੈਂਦਾ, ਪਰ ਰੋਟੀ ਵਾਲਾ ਕੰਮ ਥੋੜ੍ਹਾ ਔਖਾ ਸੀ। ਕਈ ਵਾਰ ਮਨਜੀਤ ਤੇ ਪਾਲੀ ਸ਼ਹਿਰ ਚਲੇ ਜਾਂਦੇ, ਵਾਪਸ ਘਰ ਟਾਈਮ ਸਿਰ ਨਾ ਮੁੜਦੇ। ਆਪ ਤੇ ਉਹ ਸ਼ਹਿਰੋਂ ਪੀਜ਼ਾ ਬਰਗਰ ਖਾ ਆਉਂਦੇ ਤੇ ਆਉਣ ਲੱਗੇ ਬਾਪੂ ਲਈ ਵੀ ਪੈਕ ਕਰ ਲਿਆਉਂਦੇ। ਸਰਦਾਰਾ ਸਿੰਘ ਹਰ ਵਾਰ ਦੀ ਤਰ੍ਹਾਂ ਪੁੱਛਦਾ, "ਭਾਈ, ਐਨੀ ਲੇਟ ਕਿਉਂ ਹੋ ਗਏ? ਮੈਂ ਰੋਟੀ ਤੋਂ ਭੁੱਖਾ ਬੈਠਾਂ।" ਮਨਜੀਤ ਅੱਗਿਓਂ ਕਹਿੰਦਾ, "ਹੁਣ ਕਾਫ਼ੀ ਰਾਤ ਹੋ ਗਈ, ਬਾਪੂ, ਅਸੀਂ ਤੇਰੇ ਲਈ ਪੀਜ਼ਾ ਲੈ ਆਏ, ਉਹੀ ਖਾ ਕੇ ਤੇ ਨਾਲ ਕੋਕ ਪੀ ਲੈ ਤੇ ਸੌਂ ਜਾ। ਹੁਣ ਐਸ ਵੇਲੇ ਰੋਟੀ ਸਾਡੇ ਕੋਲੋਂ ਨਹੀਂ ਪੱਕਣੀ। ਸਰਦਾਰਾ ਸਿੰਘ ਬੋਲਿਆ, ਆਪਣੇ ਪੀਜ਼ੇ-ਪੂਜ਼ੇ ਆਪਣੇ ਕੋਲ ਰੱਖੋ ਤੁਸੀਂ, ਮੈਂ ਨਹੀਂ ਖਾਂਦਾ ਭੱਸ ਖੇ ਰੋਟੀ ਤੋਂ ਬਿਨਾਂ। ਮਨਜੀਤ ਤੇ ਪਾਲੀ ਕਹਿੰਦੇ, ਬਾਪੂ ਖਾ ਲਓ, ਹੁਣ ਮਾਡਰਨ ਜ਼ਮਾਨਾ ਚੱਲਦਾ, ਲੋਕ ਹੁਣ ਇਹੀ ਕੁਝ ਖਾਂਦੇ ਆ। ਸਵੇਰੇ ਸਰਦਾਰੇ ਨੇ ਤਾਜ਼ੀ ਸੂਈ ਗਾਂ ਦੀ ਬੌਹਲੀ ਵਾਲੇ ਦੁੱਧ ਦੀ ਬਾਲਟੀ ਰਸੋਈ ਵਿੱਚ ਫੜਾ ਕੇ ਪਾਲੀ ਨੂੰ ਕਿਹਾ, ਧੀਏ, ਬੌਹਲੀ ਬਣਾ ਲਵੋ, ਸਾਰੇ ਖਾ ਲਵਾਂਗੇ। ਪਾਲੀ ਅੱਗੋਂ ਕਹਿਣ ਲੱਗੀ, ਬਾਪੂ ਜੀ, ਗਾਂ ਨੂੰ ਹੀ ਪਿਆ ਦਓ, ਸਾਡਾ ਤਾਂ ਪਹਿਲਾਂ ਹੀ ਯੂਰੀਆ ਵੱਧ ਐ, ਹੁਣ ਕੌਣ ਖਾਂਦਾ ਇਹ ਸਭ ਕੁਝ? ਵਕਤ ਬਦਲ ਗਿਆ, ਮਾਡਰਨ ਜ਼ਮਾਨਾ ਆ ਗਿਆ। ਸਰਦਾਰਾ ਸਿੰਘ ਬੜਾ ਹੀ ਪਰੇਸ਼ਾਨ ਹੋਇਆ ਇਹ ਸਭ ਸੁਣ ਕੇ, ਅੱਜ ਦੇ ਜਵਾਕਾਂ ਨੂੰ ਕੀ ਹੋ ਗਿਆ? ਮੋਬਾਈਲ ਫੋਨ ਤੋਂ ਬਿਨਾਂ ਇਹਨਾਂ ਦਾ ਘਰ ਦੇ ਕੰਮਕਾਰ ਕਰਨ ਨੂੰ ਦਿਲ ਹੀ ਨਹੀਂ ਕਰਦਾ। 10 ਕੁ ਵਜੇ ਸਵੇਰੇ ਮਨਜੀਤ ਮੈਗੀ ਦੇ ਵੱਡੇ ਪੈਕਟ ਲੈ ਆਇਆ ਤੇ ਸਰਦਾਰਾ ਸਿੰਘ ਨੂੰ ਕਹਿਣ ਲੱਗਾ, ਬਾਪੂ, ਅਸੀਂ ਮਨਾਲੀ ਜਾਣਾ ਘੁੰਮਣ ਹਫ਼ਤੇ ਕੁ ਲਈ, ਤੁਸੀਂ ਮੈਗੀ ਖਾ ਕੇ ਕੰਮ ਚਲਾ ਲਿਆ ਕਰਿਓ। ਬਸ ਕੁਝ ਨਹੀਂ ਕਰਨਾ, ਗਰਮ ਪਾਣੀ ਉਬਾਲੋ ਤੇ ਉਹਦੇ ਵਿੱਚ ਪਾਓ ਤੇ ਮੈਗੀ ਤਿਆਰ। ਤੇ ਚਾਹ ਤਾਂ ਤੂੰ ਬਾਪੂ ਆਪੇ ਬਣਾ ਹੀ ਲੈਨਾ। ਮਾਡਰਨ ਬਣੋ ਹੁਣ ਬਾਪੂ ਜੀ, ਬਹੁਤ ਖਾ ਲਈਆਂ ਸਰ੍ਹੋਂ ਦੇ ਸਾਗ ਨਾਲ ਮੱਕੀ ਦੀਆਂ ਰੋਟੀਆਂ। ਜ਼ਮਾਨਾ ਬਦਲ ਗਿਆ, ਤੁਸੀਂ ਵੀ ਬਦਲ ਜਾਓ। ਸਰਦਾਰਾ ਸਿੰਘ ਕੁਝ ਨਾ ਬੋਲਿਆ, ਬਸ ਬੈਠਾ ਸੁਣੀ ਗਿਆ। ਦੂਜੀ ਸਵੇਰੇ ਸਰਦਾਰਾ ਸਿੰਘ ਨੂੰ ਇਕੱਲਾ ਵੇਖ ਭਤੀਜਾ ਜੀਤ ਸਿੰਘ ਘਰੇ ਆ ਗਿਆ। ਹਾਲ ਚਾਲ ਪੁੱਛਣ ਮਗਰੋਂ ਸਰਦਾਰਾ ਸਿੰਘ ਨੇ ਆਪਣਾ ਰੋਟੀ ਪਾਣੀ ਵਾਲਾ ਦੁੱਖ ਦੱਸਿਆ ਤੇ ਨਾਲੇ ਮਾਡਰਨ ਜ਼ਮਾਨੇ ਵਾਲੀ ਵੀ ਗੱਲ ਦੱਸੀ ਕਿ ਉਸਦੇ ਨੂੰਹ ਪੁੱਤ ਤਾਂ ਜ਼ਿਆਦਾ ਹੀ ਮਾਡਰਨ ਜ਼ਮਾਨੇ ਦੇ ਹੋ ਗਏ ਨੇ। ਜੀਤ ਸਿੰਘ ਵੀ ਇਹ ਸਾਰੀ ਗੱਲ ਸੁਣ ਕੇ ਥੋੜ੍ਹਾ ਪਰੇਸ਼ਾਨ ਜਿਹਾ ਹੋ ਗਿਆ ਤੇ ਕਹਿਣ ਲੱਗਾ, ਚਾਚਾ, ਗੁੱਸਾ ਨਾ ਕਰੀਂ, ਤੇਰੀ ਉਮਰ ਅਜੇ 48 ਕੁ ਸਾਲ ਦੀ ਆ ਮਸਾਂ। ਜੇ ਕਹੇਂ ਮੇਰੇ ਨਾਨਕੇ ਸਾਡੇ ਸ਼ਰੀਕੇ ਵਿੱਚੋਂ ਮਾਸੀ ਲੱਗਦੀ ਆ, ਕੋਈ ਬਾਲ ਬੱਚਾ ਵੀ ਨਹੀਂ ਹੋਇਆ ਉਸਦੇ, ਇਸੇ ਕਰਕੇ ਹੀ ਸਹੁਰਿਆਂ ਨੇ ਛੱਡ ਦਿੱਤੀ ਸੀ। ਚਾਚਾ, ਮਾਸੀ ਬਹੁਤ ਹੀ ਗੁਰੂ ਘਰ ਨਾਲ ਜੁੜੀ ਹੋਈ ਔਰਤ ਏ, ਜੇ ਤੂੰ ਕਹੇ ਤਾਂ ਮੈਂ ਬੇਬੇ ਨਾਲ ਗੱਲ ਕਰ ਲੈਨਾਂ। ਸਰਦਾਰਾ ਸਿੰਘ ਸੁਣ ਕੇ ਬੋਲਿਆ, ਨਹੀਂ ਨਹੀਂ ਸ਼ੇਰਾ, ਐਵੇਂ ਕਰਦੇ ਚੰਗੇ ਨਹੀਂ ਲੱਗਦੇ ਹੁਣ। ਹੁਣ ਤਾਂ ਨੂੰਹ ਵੀ ਘਰ ਆ ਗਈ ਏ। ਜੀਤ ਸਿੰਘ ਬੋਲਿਆ, ਚਾਚਾ, ਰੋਟੀ ਤੋਂ ਤਾਂ ਭੁੱਖਾ ਹੀ ਸੌਂਦਾ ਏ ਨਾ ਹੁਣ ਵੀ। ਤੂੰ ਛੱਡ ਚਾਚਾ, ਮੈਂ ਅੱਜ ਘਰੇ ਗੱਲ ਕਰਦਾ ਬੇਬੇ ਨਾਲ। ਸਰਦਾਰਾ ਸਿੰਘ ਵੀ ਆਪਣੇ ਵੱਡੇ ਭਰਾ ਤੇ ਭਰਜਾਈ ਦੇ ਕਹਿਣ ਤੇ ਮੰਨ ਗਿਆ। ਗੁਰੂ ਘਰ ਅਰਦਾਸ ਕਰਵਾ ਕੇ ਸਰਦਾਰਾ ਸਿੰਘ ਆਪਣੀ ਨਵ ਵਿਆਹੀ ਘਰਵਾਲੀ ਦੇ ਨਾਲ ਘਰ ਆ ਗਿਆ।
ਹਫ਼ਤੇ ਕੁ ਮਗਰੋਂ ਮਨਜੀਤ ਤੇ ਪਾਲੀ ਵੀ ਮਨਾਲੀ ਤੋਂ ਵਾਪਸ ਆ ਗਏ, ਹੱਥ ਵਿੱਚ ਫੋਟੋਆਂ ਖਿੱਚਣ ਵਾਲੀ ਸੈਲਫੀ ਸਟਿੱਕ ਫੜੀ ਹੋਈ। ਘਰ ਆ ਕੇ ਵੇਖਿਆ ਤਾਂ ਕੀਰਤਨ ਚੱਲ ਰਿਹਾ ਸੀ। ਇੱਕ ਔਰਤ ਚੁੰਨੀ ਨਾਲ ਸਿਰ ਢੱਕੀ ਚੁੱਲ੍ਹੇ ਅੱਗੇ ਬੈਠੀ ਰੋਟੀ ਪਕਾ ਰਹੀ ਸੀ। ਮਨਜੀਤ ਆਪਣੇ ਬਾਪੂ ਨੂੰ ਹੌਸਲਾ ਜਿਹਾ ਤੇ ਇਸ਼ਾਰੇ ਜਿਹੇ ਨਾਲ ਪੁੱਛਣ ਲੱਗਾ, "ਬਾਪੂ, ਇਹ ਔਰਤ ਕੌਣ ਏ?" ਸਰਦਾਰਾ ਸਿੰਘ ਨੇ ਕਿਹਾ, "ਪੁੱਤਰਾ, ਇਹ ਤੇਰੇ ਤੇ ਪਾਲੀ ਦੋਵਾਂ ਦੀ ਮਾਂ ਏ।" ਇਹ ਗੱਲ ਸੁਣ ਕੇ ਮਨਜੀਤ ਬੋਲਿਆ, "ਇਹ ਸਭ ਕਰਦੇ ਹੋਏ ਤੁਹਾਨੂੰ ਸ਼ਰਮ ਨਹੀਂ ਆਈ? ਜਦ ਅਸੀਂ ਘਰ ਵਿੱਚ ਹਾਂ ਤੁਹਾਡੀ ਸੇਵਾ ਲਈ, ਫਿਰ ਇਹ ਸਭ ਕਰਨ ਦੀ ਕੀ ਲੋੜ ਸੀ?" ਸਾਰੀ ਗੱਲ ਸੁਣ ਕੇ ਸਰਦਾਰਾ ਸਿੰਘ ਬੋਲਿਆ, "ਪੁੱਤਰਾ, ਅੱਜ ਕੱਲ੍ਹ ਇਹ ਸਭ ਚੱਲਦਾ, ਕਿਉਂਕਿ ਹੁਣ ਮਾਡਰਨ ਜ਼ਮਾਨਾ ਏ। ਅੱਜ ਕੱਲ੍ਹ ਦੇ ਜਵਾਕ ਕਿੱਥੇ ਪੁੱਛਦੇ ਮਾਂ-ਬਾਪ ਨੂੰ।" ਇਹ ਗੱਲ ਸੁਣ ਕੇ ਮਨਜੀਤ ਤੇ ਪਾਲੀ ਸ਼ਰਮਿੰਦੇ ਜਿਹੇ ਹੋ ਗਏ ਤੇ ਇੱਕ ਦੂਜੇ ਦੇ ਮੂੰਹ ਵੱਲ ਵੇਖ ਕੇ ਕਹਿਣ ਲੱਗੇ, ਜੇ ਅਸੀਂ ਆਪਣੇ ਤੋਰੇ ਫੇਰੇ ਛੱਡ ਕੇ ਬਾਪੂ ਦੀ ਰੋਟੀ ਪਾਣੀ ਤੇ ਕੱਪੜੇ ਲੀੜੇ ਦਾ ਧਿਆਨ ਰੱਖਿਆ ਹੁੰਦਾ ਤੇ ਅੱਜ ਇਹ ਸਭ ਕੁਝ ਨਹੀਂ ਸੀ ਹੋਣਾ। ਇਹ ਸਾਡੀ ਅੱਜ ਦੀ ਪੀੜ੍ਹੀ ਦਾ ਹੀ ਦੁਖਾਂਤ ਏ। ਅਸੀਂ ਹੀ ਜ਼ਿਆਦਾ ਮਾਡਰਨ ਹੋ ਰਹੇ ਹਾਂ। ਸਾਨੂੰ ਆਪਣੇ ਮਾਂ-ਬਾਪ ਦਾ ਧਿਆਨ ਰੱਖਣਾ ਹੀ ਚਾਹੀਦਾ ਹੈ। ਦੋਸਤੋ, ਮੈਂ ਤੁਹਾਡੇ ਸਭ ਦੇ ਕੋਲੋਂ ਇਹ ਸਵਾਲ ਪੁੱਛਣਾ ਚਾਹੁੰਦੀ ਹਾਂ ਕਿ ਮਾਡਰਨ ਜ਼ਮਾਨੇ ਵਿੱਚ ਬੱਚਿਆਂ ਦਾ ਆਪਣੇ ਮਾਤਾ-ਪਿਤਾ ਨਾਲ ਇਹੋ ਜਿਹਾ ਵਿਵਹਾਰ ਠੀਕ ਹੈ? ਜੇ ਤੁਹਾਡੇ ਹਿਸਾਬ ਨਾਲ ਮਾਡਰਨ ਜ਼ਮਾਨੇ ਦੇ ਨਾਲ ਸਾਨੂੰ ਸਭ ਨੂੰ ਰਲ ਕੇ ਚੱਲਣਾ ਚਾਹੀਦਾ ਏ, ਤਾਂ ਫਿਰ ਤੁਸੀਂ ਵੀ ਸਾਰੇ ਤਿਆਰ ਰਹੋ, ਕਿਉਂਕਿ ਤੁਹਾਡੀ ਆਉਣ ਵਾਲੀ ਪੀੜ੍ਹੀ ਹੋਰ ਵੀ ਨਵੇਂ ਜ਼ਮਾਨੇ ਦੀ ਹੋਏਗੀ ਤੇ ਤੁਹਾਨੂੰ ਵੀ ਉਹਨਾਂ ਦੇ ਅਨੁਸਾਰ ਬਦਲਣਾ ਹੀ ਪਏਗਾ। ਫਿਰ ਤੁਸੀਂ ਆਪਣੇ ਬੱਚਿਆਂ ਨੂੰ ਦੋਸ਼ ਨਾ ਦੇਣਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਕੱਲ੍ਹ ਨੂੰ ਤੁਹਾਡੇ ਬੱਚੇ ਤੁਹਾਡੀ ਗੱਲ ਸੁਣ ਕੇ ਚੱਲਣ, ਤਾਂ ਤੁਹਾਨੂੰ ਵੀ ਅੱਜ ਆਪਣੇ ਮਾਤਾ-ਪਿਤਾ ਦੀ ਗੱਲ ਸੁਣ ਕੇ ਚੱਲਣਾ ਪਏਗਾ। ਅਸੀਂ ਇੰਨੇ ਵੀ ਮਾਡਰਨ ਨਾ ਬਣੀਏ ਕਿ ਸਾਡੇ ਮਾਂ-ਬਾਪ ਨੂੰ ਮਜਬੂਰੀ ਵਿੱਚ ਮਾਡਰਨ ਬਣਨਾ ਪੈ ਜਾਏ। ਆਪਣੇ ਮਾਪਿਆਂ ਲਈ ਵਕਤ ਕੱਢੋ, ਇਹ ਨਾ ਹੋਵੇ ਕਿ ਬਾਅਦ ਵਿੱਚ ਮਾਫੀ ਮੰਗਣ ਦਾ ਮੌਕਾ ਵੀ ਨਾ ਮਿਲੇ। ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਸਾਡੀ ਇਸ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਕੇ ਇਸ ਮਾਡਰਨ ਜ਼ਮਾਨੇ ਬਾਰੇ ਆਪਣੀ ਰਾਏ ਦੱਸੋ। ਉਹਨਾਂ ਲੋਕਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰਨਾ ਜੋ ਆਪਣੇ ਮਾਤਾ-ਪਿਤਾ ਨੂੰ ਮਾਡਰਨ ਬਣਾਉਣ ਤੇ ਤੁਲੇ ਹੋਏ ਹਨ। ਜਲਦੀ ਮਿਲਾਂਗੇ ਇਹੋ ਜਿਹੀਆਂ ਕੁਝ ਹੋਰ ਵਧੀਆ ਸਿੱਖਿਆਦਾਇਕ ਵੀਡੀਓਜ਼ ਦੇ ਨਾਲ। ਚੈਨਲ ਨੂੰ Subscribe ਕਰਕੇ ਸਾਡਾ ਸਾਥ ਦਿਓ ਤਾਂ ਜੋ ਅਸੀਂ ਵਧੀਆ ਤੋਂ ਵਧੀਆ ਸਿੱਖਿਆਦਾਇਕ ਵੀਡੀਓਜ਼ ਲੈ ਕੇ ਆ ਸਕੀਏ। ਆਪਣੇ ਪਰਿਵਾਰ ਵਿੱਚ ਖੁਸ਼ ਰਹੋ ਤੇ ਮਾਤਾ-ਪਿਤਾ ਦਾ ਧਿਆਨ ਰੱਖਦੇ ਰਹੋ। ਤਦ ਤੱਕ ਲਈ ਧੰਨਵਾਦ।